ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ। ਅੱਜ ਆਪਾਂ ਬਣਾਵਾਂਗੇ ਸੇਵੀਆਂ ਦੀ ਖੀਰ। ਇਹ ਆਪਾਂ ਬਾਜ਼ਾਰ ਵਾਲੀਆਂ ਸੇਵੀਆਂ ਦੀ ਬਣਾਵਾਂਗੇ। vermicelli ਮੈਂ ਸੇਵੀਆਂ ਲਈਆਂ ਤੇ ਤੁਸੀਂ ਘਰ ਦੀਆਂ ਸੇਵੀਆਂ ਵੀ ਲੈ ਸਕਦੇ ਹੋ, ਪਰ ਇਹ ਬਹੁਤ ਟੇਸਟੀ ਬਣ ਕੇ ਤਿਆਰ ਹੋਈ ਹੈ ਖੀਰ ਆਪਣੀ। ਤੇ ਚਲੋ ਜੀ ਫਿਰ ਆਪਾਂ ਸ਼ੁਰੂ ਕਰਦੇ ਹਾਂ। ਹਾਂਜੀ, ਇੱਧਰ ਮੈਂ ਕੜਾਹੀ ਗਰਮ ਧਰ ਲਈ ਹੈਗੀ। ਕੜਾਹੀ 'ਚ ਆਪਾਂ ਪਾਵਾਂਗੇ ਇੱਕ ਚਮਚਾ ਦੇਸੀ ਘਿਓ ਦਾ। ਹਾਂਜੀ, ਆਪਣਾ ਘਿਓ ਜਿਹੜਾ ਗਰਮ ਹੋ ਗਿਆ ਤੇ ਹੁਣ ਇਹਦੇ 'ਚ ਥੋੜ੍ਹੇ ਜਿਹੇ ਮੈਂ ਡਰਾਈ ਫਰੂਟ ਲਏ ਆ, ਇਹ ਤੁਸੀਂ ਕੋਈ ਵੀ ਆਪਦੀ ਪਸੰਦ ਦੇ ਲੈ ਸਕਦੇ ਹੋ। ਤੇ ਇਹਨੂੰ ਆਪਾਂ ਥੋੜ੍ਹਾ ਜਿਹਾ ਘਿਓ 'ਚ ਗਰਮ ਕਰ ਲਾਂਗੇ। ਹਾਂਜੀ, ਹੁਣ ਇਹਨਾਂ ਨੂੰ ਆਪਾਂ ਥੋੜ੍ਹਾ ਜਿਹਾ ਸੇਕ ਲਵਾ ਲਿਆ, ਇਹਨਾਂ ਦੀ ਨਮੀ ਹੈ ਜਿਹੜੀ ਉਹ ਖਤਮ ਹੋ ਗਈ। ਹੁਣ ਇਹਨਾਂ ਨੂੰ ਬਾਹਰ ਕੱਢ ਲੈਂਦੇ ਆਪਾਂ। ਹਾਂਜੀ, ਇਹਦੇ 'ਚ ਇੱਕ ਕੌਲੀ ਮੈਂ ਪਾ ਲੂੰਗੀ ਸੇਵੀਆਂ ਦੀ, ਬਰੀਕ ਸੇਵੀਆਂ ਇਹ ਬਾਜ਼ਾਰ ਵਾਲੀਆਂ। ਹਾਂਜੀ, ਇੱਥੇ ਤੁਸੀਂ ਘਰ ਦੀਆਂ ਸੇਵੀਆਂ ਵੀ ਲੈ ਸਕਦੇ ਹੋ, ਮੈਂ vermicelli ਸੇਵੀਆਂ ਲਈਆਂ। ਤੇ ਆਪਾਂ ਸੇਵੀਆਂ ਦੀ ਖੀਰ ਬਹੁਤ ਟੇਸਟੀ ਬਣਾ ਕੇ ਤਿਆਰ ਕਰਾਂਗੇ, ਤੁਸੀਂ ਸਾਡੀ ਵੀਡੀਓ ਨਾਲ ਬਣੇ ਰਹੋ। ਇਹਨਾਂ ਨੂੰ ਆਪਾਂ ਹਲਕਾ ਜਿਹਾ ਭੁੰਨ ਲੈਂਦੇ ਆਂਗੇ। ਹਾਂਜੀ, ਇਹਨਾਂ ਨੂੰ 1 ਮਿੰਟ ਇਸ ਤਰ੍ਹਾਂ ਘਿਓ 'ਚ ਭੁੰਨਣ ਨਾਲ ਨਾ ਆਪਣੀ ਜਿਹੜੀਆਂ ਸੇਵੀਆਂ ਦਾ ਟੇਸਟ ਆ ਬਹੁਤ ਜ਼ਿਆਦਾ ਵੱਧ ਜਾਂਦਾ ਗਾ। ਦੇਸੀ ਘਿਓ ਦੇ ਇੱਕ ਚਮਚੇ ਨਾਲ ਹੀ ਇਹ ਤਿਆਰ ਹੋ ਜਾਂਦੀਆਂ ਭੁੱਜ ਕੇ, ਤੇ ਇਹਦੇ ਨਾਲ ਟੇਸਟ ਬਹੁਤ ਵੱਧ ਜੂਗਾ ਆਪਣਾ ਸੇਵੀਆਂ ਦਾ। ਆਪਾਂ ਸੇਵੀਆਂ ਦੀ ਖੀਰ ਬਣਾ ਰਹੇ ਆਂਗੇ। ਇਹਨਾਂ ਨੂੰ ਆਪਾਂ ਹਲਕਾ ਜਿਹਾ ਜਮਾਂ ਸਿਮ ਰੱਖਿਆ ਹੋਇਆ ਗੈਸ ਮੈਂ, ਤੇ ਹਲਕਾ ਜਿਹਾ ਭੁੰਨ ਲਾਂਗੇ ਇਹਨਾਂ ਨੂੰ ਆਪਾਂ। ਹਾਂਜੀ, ਆਪਣੀਆਂ ਸੇਵੀਆਂ ਨੂੰ ਹਲਕਾ ਜਿਹਾ ਸੇਕ ਲੱਗ ਗਿਆ। ਇੱਧਰ ਮੈਂ 2 ਕਿਲੋ ਦੁੱਧ ਲਿਆ ਗਾ। ਹਾਂਜੀ, ਆਪਾਂ 2 ਕਿਲੋ ਦੁੱਧ ਪਾ ਲਿਆ ਇਹਦੇ 'ਚ। ਇੱਕ ਕੌਲੀ ਮੈਂ ਸੇਵੀਆਂ ਦੀ ਲਈ ਸੀਗੀ। ਤੇ ਇਹਨੂੰ ਆਪਾਂ ਚੰਗੇ ਤਰੀਕੇ ਨਾਲ ਰਿੰਨ ਲੈਂਦੇ ਆਂਗੇ ਮੀਡੀਅਮ ਗੈਸ ਤੇ। ਹਾਂਜੀ, ਹੁਣ ਇਹਦੇ 'ਚ ਆਪਾਂ ਐਡ ਕਰ ਦਾਂਗੇ ਖੰਡ। ਖੰਡ ਤੁਸੀਂ ਆਪਦੇ ਟੇਸਟ ਅਨੁਸਾਰ ਐਡ ਕਰਨੀ ਹੈਗੀ। ਮੈਂ ਜਿਹੜੀਆਂ ਕੌਲੀਆਂ ਇੱਕ ਸੇਵੀਆਂ ਦੀਆਂ ਲਈ ਸੀ, ਉਹ ਅੱਧੀ ਕੌਲੀ ਮੈਂ ਖੰਡ ਦੀ ਪਾ ਰਹੀ ਹਾਂ। ਤੁਸੀਂ ਮਿੱਠਾ ਆਪਦੇ ਟੇਸਟ ਅਨੁਸਾਰ ਪਾਉਣਾ ਇਹਦੇ 'ਚ। ਹਾਂਜੀ, ਸੇਵੀਆਂ ਆਪਣੀਆਂ ਤਿਆਰ ਹੋ ਗਈਆਂ। ਦੇਖੋ, ਸੰਘਣੀਆਂ ਸੰਘਣੀਆਂ ਬਣ ਕੇ ਵਧੀਆ ਰਿੱਝ ਗਈਆਂ ਇਹ। ਇਹ ਦੋ ਉਬਾਲਿਆਂ ਨਾਲ ਹੀ ਵਧੀਆ ਰਿੱਝ ਜਾਂਦੀਆਂ ਹੈਗੀਆਂ। ਤੇ ਹੁਣ ਇਹਦੇ 'ਚ ਆਪਾਂ ਐਡ ਕਰਾਂਗੇ ਥੋੜ੍ਹਾ ਜਿਹਾ ਕਸਟਰਡ ਪਾਊਡਰ। ਹਾਂਜੀ, ਇੱਧਰ ਆਪਾਂ 2 ਚਮਚੇ ਜਿਹੜੇ ਕਸਟਰਡ ਦੇ ਲੈ ਲਏ ਆ।
ਇਹਦੇ 'ਚ ਆਪਾਂ ਅੱਧਾ ਕੱਪ ਦੁੱਧ ਦਾ ਪਾਵਾਂਗੇ ਠੰਡਾ ਤੇ ਇਹਨੂੰ ਚੰਗੇ ਤਰੀਕੇ ਨਾਲ ਘੋਲ ਲਾਂਗੇ ਤਾਂ ਕਿ ਇਹਦੇ ਵਿੱਚ ਕੋਈ ਵੀ ਗੰਢ ਨਾ ਰਹੇ। ਚੰਗੇ ਤਰੀਕੇ ਨਾਲ ਇਹਨੂੰ ਘੋਲ ਲੈਂਦੇ ਹਾਂ। ਹਾਂਜੀ, ਹੁਣ ਆਪਾਂ ਘੋਲਿਆ ਹੋਇਆ ਕਸਟਰਡ ਆ ਜਿਹੜਾ ਇਹਦੇ ਵਿੱਚ ਐਡ ਕਰ ਦਾਂਗੇ। ਇਹਦੇ ਨਾਲ ਟੇਸਟ ਵੀ ਵਧ ਜਾਣਾ ਤੇ ਕਲਰ ਵੀ ਬਹੁਤ ਸੋਹਣਾ ਆ ਜਾਣਾ। ਤੇ ਇਹਨੂੰ ਆਪਾਂ ਥੋੜਾ ਜਿਹਾ ਚਿਰ ਹੋਰ ਪਕਾਵਾਂਗੇ। ਇਹਨੂੰ ਇੱਕ ਉਬਾਲਾ ਹੋਰ ਦਵਾਵਾਂਗੇ ਆਪਾਂ। ਗੈਸ ਦਾ ਫਲੇਮ ਆ ਜਿਹੜਾ ਉਹ ਆਪਾਂ ਲੋ ਹੀ ਰੱਖਣਾਗਾ। ਵਧੀਆ ਸੰਘਣੀਆਂ ਸੰਘਣੀਆਂ ਸੇਵੀਆਂ ਬਣ ਕੇ ਆਪਣੀਆਂ ਤਿਆਰ ਹੋ ਗਈਆਂ। ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੀਡੀਓ ਪਸੰਦ ਆਈ ਹੈ ਤਾਂ ਲਾਈਕ ਕਰੋ। ਹਾਂਜੀ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿ ਤੁਸੀਂ ਕਿਸ ਤਰ੍ਹਾਂ ਦੀ ਰੈਸਪੀ ਦੀਆਂ ਵੀਡੀਓ ਦੇਖਣਾ ਚਾਹੁੰਦੇ ਆ। ਹਾਂਜੀ, ਸੇਵੀਆਂ ਆਪਣੀਆਂ ਬਿਲਕੁਲ ਤਿਆਰ ਆ। ਹੁਣ ਇਹਦੇ 'ਚ ਆਪਾਂ ਐਡ ਕਰਾਂਗੇ ਡਰਾਈ ਫਰੂਟ, ਜਿਹੜੇ ਆਪਾਂ ਘਿਓ ਦੇ ਵਿੱਚ ਹਲਕੇ ਜਿਹੇ ਭੁੰਨੇ ਸੀਗੇ। ਥੋੜੀਆਂ ਜਿਹੀਆਂ ਪਾਵਾਂਗੇ ਆਪਾਂ ਦਾਖਾਂ। ਸੇਵੀਆਂ ਦੀ ਟੇਸਟੀ ਟੇਸਟੀ ਖੀਰ ਬਣ ਕੇ ਬਿਲਕੁਲ ਤਿਆਰ ਆ। ਹੁਣ ਆਪਾਂ ਗੈਸ ਕਰਾਂਗੇ ਬੰਦ ਤੇ ਇਹਨੂੰ ਜਾਲੀ ਦੇ ਕੇ ਪੱਖੇ ਥੱਲੇ ਠੰਡਾ ਹੋਣ ਦੇਵਾਂਗੇ। ਹਾਂਜੀ, ਸੇਵੀਆਂ ਆਪਣੀਆਂ ਠੰਡੀਆਂ ਹੋ ਗਈਆਂ ਤੇ ਆਪਾਂ ਇਹਨੂੰ ਕਰਦੇ ਹਾਂ ਹੁਣ ਵਰਤਾਉਣ ਦੀ ਤਿਆਰੀ, ਤੇ ਤੁਸੀਂ ਕਰੋ ਬਣਾਉਣ ਦੀ ਤਿਆਰੀ। ਤੇ ਮਿਲਦੇ ਆ ਫਿਰ ਕਿਸੇ ਨਵੀਂ ਵੀਡੀਓ 'ਚ ਨਵੀਂ ਰੈਸਪੀ ਦੇ ਨਾਲ। ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ।